ਬੇਅਦਬੀਆਂ ਰੋਕਣ ਦੇ ਹੋਕੇ ਦੇ ਨਾਲ ਹੋਂਦ ਵਿੱਚ ਆਈ ਆਮ ਆਦਮੀ ਪਾਰਟੀ ਦੀ ਇਹ ਸਰਕਾਰ ਅੱਜ ਇਹ ਸਾਬਤ ਕਰ ਚੁੱਕੀ ਹੈ ਕਿ ਭਾਈ ਗੁਰਜੀਤ ਸਿੰਘ ਖਾਲਸਾ ਚਾਹੇ ਉਸ ਟਾਵਰ ਦੇ ਉੱਤੇ ਚੜ੍ਹਿਆ ਚੜ੍ਹਿਆ ਰੜ ਕੇ ਸ਼ਹੀਦ ਹੋ ਜਾਏ, ਮਰ ਜਾਏ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਕਿ ਸ਼੍ਰੀ ਹਰਿਮੰਦਰ ਸਾਹਿਬ ਦੇ ਲਾਗੇ ਕੋਈ ਗੁਟਕਾ ਸਾਹਿਬ ਦੀ ਬੇਅਦਬੀ ਕਰ ਜੇ, ਕੋਈ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਤੇਲ ਪਾ ਕੇ ਅੱਗ ਲਾ ਦੇ, ਕੋਈ ਪਵਿੱਤਰ ਕੁਰਾਨ ਦੀ ਬੇਅਦਬੀ ਕਰ ਜਾਏ, ਕੋਈ ਪਵਿੱਤਰ ਬਾਈਬਲ ਦੀ ਬੇਅਦਬੀ ਕਰ ਜਾਏ, ਇਹਨਾਂ ਨੂੰ ਫਰਕ ਨਹੀਂ ਪੈਂਦਾ, ਇਹ ਸਾਬਤ ਕਰ ਚੁੱਕੇ ਨੇ। ਪਰ ਜੇ ਤੁਹਾਨੂੰ ਫਰਕ ਪੈਂਦਾ ਹੈ ਪੰਜਾਬੀਓ, ਤੇ ਤੁਹਾਡੇ ਵਾਸਤੇ ਇੱਕ ਸੱਦਾ ਹੈ ਕਿ 11 ਤਰੀਕ ਨੂੰ, 11 ਤਰੀਕ ਨੂੰ ਸਮਾਣੇ ਦੇ ਉਸ ਟਾਵਰ ਮੋਰਚੇ ਤੇ ਪਹੁੰਚੋ ਤੇ ਗੁਰਜੀਤ ਸਿੰਘ ਖਾਲਸਾ ਦੀ ਜ਼ਿੰਦਗੀ ਦਾ ਫੈਸਲਾ ਤੇ ਬੇਅਦਬੀਆਂ ਦੇ ਉੱਤੇ ਕਾਨੂੰਨ ਲਿਆਉਣ ਦੇ ਵਾਸਤੇ ਆਓ ਇਕੱਠੇ ਹੋ ਕੇ ਇੱਕ ਪੰਜਾਬੀਆਂ ਵਾਲੀ ਦਹਾੜ ਮਾਰੀਏ, ਤਾਂ ਕਿ ਸਰਕਾਰਾਂ ਦੇ ਕੰਨ ਖੁੱਲ੍ਹ ਜਾਣ ਕਿ ਪੰਜਾਬੀਆਂ ਦੇ ਨਾਲ, ਗੁਰੂ ਸਾਹਿਬਾਨ ਦੇ ਨਾਲ, ਪਵਿੱਤਰ ਸਥਾਨਾਂ ਦੇ ਨਾਲ ਕਿੱਦਾਂ ਦਗਾ ਕਮਾਇਆ ਜਾਂਦਾ ਹੈ। ਤੁਹਾਡੀ ਉਡੀਕ ਦੇ ਵਿੱਚ ਉਹ ਸਮਾਣੇ ਦੇ ਟਾਵਰ ਦੇ ਉੱਤੇ ਚੜ੍ਹਿਆ ਹੋਇਆ ਭਾਈ ਗੁਰਜੀਤ ਸਿੰਘ ਖਾਲਸਾ ਬੈਠਾ ਹੈ। ਆਓ ਸਾਰੇ ਆ ਕੇ 11 ਤਰੀਕ ਨੂੰ 10 ਵਜੇ ਤੋਂ ਲੈ ਕੇ 2 ਵਜੇ ਤੱਕ ਪਹੁੰਚਣਾ ਹੈ ਜੀ। ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਵੀ ਇਸ ਵਾਰੀ ਬੇਨਤੀ ਕਰਦੇ ਹਾਂ, ਤੁਸੀਂ ਵੀ ਪਹੁੰਚੋ, ਤੁਹਾਡਾ ਵੀ ਮੁੱਦਾ ਹੈ। ਸਾਰੀਆਂ ਧਾਰਮਿਕ ਜਥੇਬੰਦੀਆਂ, ਟਕਸਾਲਾਂ ਨੂੰ, ਮਿਸ਼ਨਰੀ ਕਾਲਜਾਂ ਨੂੰ, ਕਿਸਾਨ ਜਥੇਬੰਦੀਆਂ ਨੂੰ, ਸੇਵਾ ਸੁਸਾਇਟੀਆਂ ਨੂੰ, ਜਿਹੜੇ ਕਲੱਬ ਬਣੇ ਹੋਏ ਨੇ ਪਿੰਡਾਂ ਦੇ ਵਿੱਚ, ਸਾਰੇ ਪਹੁੰਚੀਏ ਤੇ ਫੈਸਲਾ ਕਰੀਏ ਕਿ ਅਸੀਂ ਪੰਜਾਬ ਕਿੱਦਾਂ ਦਾ ਚਾਹੁੰਦੇ, ਬੇਅਦਬੀਆਂ ਵਾਲਾ ਕਿ ਬੇਅਦਬੀ ਮੁਕਤ ਪੰਜਾਬ। ਫੈਸਲਾ ਉਹ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।